ਸਭ ਤੋਂ ਪਹਿਲਾਂ ਤਾਂ ਮਾਫੀ ਮੰਗਾਂਗੇ, ਕਿਉਂਕਿ ਦਿਨ ਦੇ ਵਿੱਚ ਦੁਕਾਨ ਦੇ ਕੰਮ ਜ਼ਿਆਦਾ ਹੋਣ ਕਰਕੇ ਵੀਡੀਓ ਦਿਨੇ ਨਹੀਂ ਬਣਾ ਸਕਦੇ, ਕਿਉਂਕਿ ਰਾਤ ਦੇ ਟਾਈਮ ਹੁਣ ਵੀਡੀਓ ਬਣਾ ਰਹੇ ਹਾਂ, ਹੋ ਸਕਦਾ ਜਿਹੜੀ ਕਲੀਅਰਟੀ ਹੈ ਉਹ ਘੱਟ ਹੋਵੇ, ਇਸ ਕਰਕੇ ਤੁਸੀਂ ਥੋੜ੍ਹਾ ਜਿਹਾ ਆਪਦੇ ਆਪ ਨੂੰ ਮੈਨੇਜ ਕਰ ਲਿਓ, ਕੋਈ ਦਿੱਕਤ ਨਹੀਂ। ਤੇ ਹੁਣ ਆਪਾਂ ਖਾਸ ਕਰਕੇ ਵੀਡੀਓ ਤਾਂ ਬਣਾ ਰਹੇ ਹਾਂ ਕਿ ਜਿਹੜੇ ਸਾਡੇ ਕਿਸਾਨ ਭਰਾ ਹੈ ਉਹਨਾਂ ਨੂੰ ਮਤਲਬ ਕਿ ਇਹ ਚੀਜ਼ ਦਾ ਮੈਸੇਜ ਹੈ ਕਿ ਜਿਹੜੇ ਆਪਾਂ ਦੁਕਾਨ ਦੇ ਉੱਪਰ ਜਿਹੜੇ ਬੀਜਾਂ ਦਾ ਕੰਮ ਹੈ ਉਹ ਨਾਲ ਸਟਾਰਟ ਕਰ ਦਿੱਤਾ ਹੈ। ਜੇ ਤੁਹਾਡਾ ਸਾਥ ਰਿਹਾ ਤਾਂ ਆਪਾਂ ਬਹੁਤ ਵੱਡੇ ਪੱਧਰ ਜਿਹੜਾ ਬੀਜ ਦਾ ਕੰਮ ਆ ਉਹ ਲੈ ਕੇ ਜਾਵਾਂਗੇ। ਤੁਹਾਡੇ ਧਿਆਨ ਦੇ ਵਿੱਚ ਆਪਾਂ ਲਿਆ ਦਈਏ ਕਿ ਲਗਭਗ ਜਿਹੜੇ ਆਲ ਟੌਪ ਦੇ ਚੰਗੇ ਬ੍ਰਾਂਡ ਹੈ ਉਹ ਬੀਜਾਂ ਦਾ ਕੰਮ ਆਪਾਂ ਸਟਾਰਟ ਕਰ ਚੁੱਕੇ ਹਾਂ। ਜਿਵੇਂ ਸਬਜ਼ੀਆਂ ਵਿੱਚ ਤੁਸੀਂ ਜਿਵੇਂ ਮਟਰ ਦੀ ਗੱਲ ਕਰਦੇ ਹੋ, ਤੁਹਾਨੂੰ ਆਪਣੇ ਕੋਲ GS10 ਜਿਹੜਾ ਮਟਰ ਦਾ ਬੀਜ ਉਹ ਮਿਲ ਜਾਣਾ, ਤੁਹਾਨੂੰ ਸਿੰਜੈਂਟਾ ਦਾ ਮਿਲ ਜਾਣਾ, ਤੁਹਾਨੂੰ ਪਹੂਜਾ ਦਾ ਮਿਲ ਜਾਣਾ, ਸਾਰੇ ਮਟਰ ਦੇ ਬੀਜ ਮਿਲ ਜਾਣੇ, ਸਰ੍ਹੋਂ ਤੋਂ ਲਾ ਕੇ ਸਾਰੀਆਂ ਜਿਵੇਂ ਪੈਨ ਪੁੰਨ ਤੋਂ ਲਾ ਕੇ ਟੋਟਲ ਸਾਰੇ ਮਿਲ ਜਾਣਗੀਆਂ। ਸਾਰੇ ਸਬਜ਼ੀਆਂ ਲਗਭਗ ਬੀਜ ਨੇ, ਸ਼ਿਮਲਾ ਮਿਰਚ ਦੇ ਬੀਜ ਵੀ ਆਪਾਂ ਟੌਪ ਸਾਰੇ ਹਾਈ ਕੁਆਲਿਟੀ ਤੋਂ ਵੇਚੇ ਆ, ਤੁਹਾਨੂੰ ਪਤਾ ਲੱਗ ਜਾਣਾ। ਚੌਲਾ ਜਿਵੇਂ BNR ਦਾ ਹੋ ਗਿਆ, ਪਾਲਕ ਦੇ ਟੋਟਲ ਸਾਰੇ ਬੀਜ ਹੋ ਗਏ, ਕਰੇਲਿਆਂ ਦੇ ਜਿਹੜੇ ਬੀਜ ਹੈ ਜਿਵੇਂ ਰਾਜਾ ਹੋ ਗਿਆ, ਚੈਂਪੀਅਨ ਹੋ ਗਿਆ, ਓਂਕਾਰ ਸੀਡ ਦਾ। ਲਗਭਗ ਕੱਦੂ ਦੇ ਵਿੱਚ ਗੱਲ ਕਰਦੇ ਹਾਂ, ਕੱਦੂ ਸਾਰੀਆਂ ਵੈਰਾਈਟੀਆਂ ਆਪਾਂ ਕੋਲ ਮਿਲ ਜਾਂਦੀਆਂ ਤੁਹਾਨੂੰ। ਪੇਠਾ ਕੱਦੂ ਤੁਹਾਨੂੰ ਆਪਣੇ ਕੋਲ ਮਿਲ ਜਾਣਾ, ਨੋਬਲ ਕਿੰਗ ਮਿਲ ਜਾਣਾ, ਪਿਆਜ਼, ਤੋਰੀ, ਜੋ ਕੁਛ ਵੀ ਮਤਲਬ ਕਿ ਆਪਣੇ ਸਬਜ਼ੀ ਦੇ ਵਿੱਚ ਜਿਹੜੇ ਬੀਜ ਆਉਂਦੇ ਆ ਸਾਰੇ ਆਪਣੀ ਦੁਕਾਨ 'ਤੇ ਅਵੇਲੇਬਲ ਹੈਗੇ ਆ। ਤੁਸੀਂ ਚੰਗੇ ਭਾਵਾਂ 'ਤੇ ਖਰੀਦਣ ਵਾਸਤੇ ਤੁਸੀਂ ਆਉਣਾ ਕਿੱਥੇ ਹੈ? ਕੈਸ਼ ਕਾਊਂਟਰ ਖਿਆਲੇ ਵਾਲਿਆਂ ਦਾ, ਜਿਹੜੇ ਆਪਣੇ ਖਿਆਲਾ ਕੈਂਚੀਆਂ ਵੱਡੀਆਂ, ਉਹ ਕੈਂਚੀਆਂ 'ਚ ਆਪਣੀ ਦੁਕਾਨ ਹੈ। ਬਾਕੀ ਸਾਰੇ ਜਿਹੜੇ ਦੂਸਰੇ ਪੈਸਟੀਸਾਈਡ ਵੀਰ ਜੁੜੇ ਆ, ਉਹਨਾਂ ਸਭ ਨੂੰ ਪਤਾ ਹੀ ਹੈ, ਪੈਸਟੀਸਾਈਡ ਜਿਹੜਾ ਕੰਮ ਹੈ ਉਹ ਵੀ ਆਪਣੇ ਕੋਲ ਬਹੁਤ ਚੰਗਾ ਹੈ। ਵੱਡੇ ਪੱਧਰ 'ਤੇ ਆਪਾਂ ਕੰਮ ਕਰਦੇ ਹਾਂ ਪੈਸਟੀਸਾਈਡ ਦਾ। ਲਗਭਗ ਸਾਰੀਆਂ ਹੀ ਜਿਹੜੀ ਆਲ ਬ੍ਰਾਂਡ ਕੰਪਨੀ ਹੈ ਜਿਹੜਾ ਉਹਨਾਂ ਦੇ ਮਟੀਰੀਅਲ ਆਪਣੇ ਕੋਲ ਸਾਰੇ ਮਿਲ ਜਾਂਦੇ ਆ। ਤੇ ਖਾਸ ਕਰਕੇ ਜਿਹੜੀਆਂ ਸਬਜ਼ੀ ਵਾਲੀਆਂ ਦਵਾਈਆਂ ਹੈ, ਉਹ ਆਪਣੀ ਦੁਕਾਨ ਤੋਂ ਸਾਰੀਆਂ ਤੁਹਾਨੂੰ ਮਿਲ ਜਾਣਗੀਆਂ। ਤੁਸੀਂ ਜਿਹੜੀ ਵੀ ਕੰਪਨੀ ਦੀ ਦਵਾਈ ਦੁਕਾਨ ਤੋਂ ਲਿਜਾਣਾ ਚਾਹੁੰਦੇ ਹੋ, ਉਹ ਮਿਲ ਜਾਣੀ ਹੈ। ਇਸ ਕਰਕੇ ਵੀਡੀਓ ਬਣਾਉਣ ਦਾ ਸਿਰਫ ਇਹੀ ਮਕਸਦ ਹੈ, ਐਡ ਕਰਨਾ ਵੀ ਤੁਸੀਂ ਸਮਝ ਸਕਦੇ ਹੋ। ਬਾਕੀ ਵੀਡੀਓ ਬਣਾਉਣ ਦਾ ਮੇਨ ਸਿਸਟਮ ਇਹ ਹੈ ਵੀ ਸਾਡੇ ਕਿਸਾਨ ਭਰਾਵਾਂ ਤੱਕ ਗੱਲ ਪਹੁੰਚੇ, ਅਸੀਂ ਉਹਨਾਂ ਵਧੀਆ ਰੇਟਾਂ 'ਚ ਵਧੀਆ ਸਬਜ਼ੀਆਂ ਬੀਜ, ਵਧੀਆ ਸਪਰੇਹਾਂ ਤੁਹਾਨੂੰ ਚੰਗੇ ਭਾਅ ਦੇ ਸਕੀਏ। ਤਾਂ ਇਸੇ ਕਰਕੇ ਵੀਡੀਓ ਬਣਾਉਣ ਦਾ ਮਕਸਦ ਹੈ। ਵੀਡੀਓ ਸਾਡੀ ਵੱਧ ਤੋਂ ਸ਼ੇਅਰ ਕਰੋ, ਜਿੱਥੋਂ ਤੱਕ ਵੀਡੀਓ ਜਾਣੀ ਹੈ। ਜਿਵੇਂ ਹੁਣ ਬਹੁਤ ਦੂਰ ਤੱਕ ਜਿਵੇਂ ਭਰਾ ਆਪਣੇ ਬੈਠੇ ਨੇ, ਉਹ ਬੀਜ ਆਪਾਂ ਤੋਂ ਮੰਗਵਾਉਂਦੇ ਆ। ਆਪਾਂ ਟੋਟਲ ਜਿਹੜੇ ਬੀਜ ਹੈ ਆਲ ਜਿਹੜੇ ਚੰਗੇ ਬ੍ਰਾਂਡ ਹੈ ਸਾਰੇ ਤੁਹਾਡੇ ਸਨਮੁਖ ਕਰਨ ਜਾ ਰਹੇ ਹਾਂ। ਸਾਥ ਤੁਹਾਡੀ ਬਹੁਤ ਜ਼ਿਆਦਾ ਲੋੜ ਹੈ। ਅਗਰ ਤੁਹਾਡਾ ਸਾਥ ਸਾਡੇ ਨਾਲ ਬਣਿਆ ਰਿਹਾ ਹੈ, ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਮੈਂ ਪਹਿਲਾਂ ਹੀ ਗੱਲ ਕਰਦਾ ਹੁੰਦਾ, ਅਸੀਂ ਆਪਣੀ ਦੁਕਾਨ ਪ੍ਰਤੀ 24 ਘੰਟੇ ਵਫਾਦਾਰ ਹਾਂ। ਅਸੀਂ ਕਦੇ ਵੀ ਕਿਸੇ ਨਾਲ ਜਿਹੜਾ ਮਾੜਾ ਕਰਨ ਦਾ ਉਹ ਸੋਚ ਤੱਕ ਵੀ ਨਹੀਂ ਸਕਦੇ।
ਸੋ ਇਸ ਕਰਕੇ ਤੁਸੀਂ ਸਾਡਾ ਸਾਥ ਦਿਓ, ਅਸੀਂ ਤੁਹਾਡਾ ਸਾਥ ਦੇਵਾਂਗੇ। ਦਵਾਈਆਂ ਦਾ ਆਪਣੇ ਕੋਲ ਪੂਰਾ ਜ਼ਿਆਦਾ ਪ੍ਰਬੰਧ ਹੈ। ਸਬਜ਼ੀ ਜਿਹੜੇ ਮਰਜ਼ੀ ਦਵਾਈਆਂ ਲਾ ਲਓ ਤੁਸੀਂ, ਬਾਕੀ ਖਰਬੂਜੇ ਦੇ ਬੀਜ ਲਾ ਲਓ, ਥੱਲੇ ਮਲਚਿੰਗ ਵਿਛਾਉਣ ਵਾਸਤੇ ਲਾ ਲਓ, ਸਟਿੱਕਾਂ ਲਾ ਲਓ, ਕੋਕੋ ਪਿਟ ਲਾ ਲਓ, ਜੋ ਵੀ ਚੀਜ਼ ਆਪਣੀ ਦੁਕਾਨ ਤੇ ਸਾਰੀ ਉਪਲਬਧ ਹੈਗੀ, ਆਪਾਂ ਸਾਰੀ ਉਪਲਬਧ ਕਰਾਉਂਦੇ ਹਾਂ। ਅਗਰ ਤੁਸੀਂ ਦੂਰ ਮੰਗਵਾਉਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਬੱਸ ਰਾਹੀਂ ਭੇਜ ਦਿੰਦੇ ਹਾਂ, ਤੁਹਾਨੂੰ ਕੋਰੀਅਰ ਕਰਾ ਸਕਦੇ ਹਾਂ ਤੇ ਬਸ ਉਹ ਖਰਚੇ ਉਹ ਸਿਰਫ ਤੁਹਾਡੇ ਹੋਣਗੇ, ਕਿਉਂਕਿ ਅਗਰ ਤਾਂ ਆਪਾਂ ਕੋਈ ਦੇਸੀ ਚੀਜ਼ ਵੇਚਦੇ ਹਾਂ, ਉਹਦੇ ਵਿੱਚੋਂ ਚਲੋ ਕਮਾਈ ਹੋ ਸਕਦਾ ਵੱਧ ਹੋਵੇ, ਪਰ ਆਪਾਂ ਬੀਜ ਸਾਰੇ ਬ੍ਰਾਂਡ ਵੇਚਣੇ ਆ, ਉਹਦੇ ਵਿੱਚ ਮੰਨ ਲਓ ਖਰਚੇ ਪੂਰੇ ਹੁੰਦੇ ਆ, ਤਾਂ ਕਰਕੇ ਦਿੱਕਤ ਆਉਂਦੀ ਹੈ। ਨਹੀਂ, ਅਸੀਂ ਭੇਜ ਦਈਏ, ਕੋਈ ਸਮੱਸਿਆ ਨਹੀਂ। ਤੁਹਾਡਾ ਸਾਥ ਬਣਿਆ ਰਿਹਾ, ਪਰਮਾਤਮਾ ਨੇ ਚਾਹਿਆ ਤਾਂ ਸਾਰਾ ਕੁਝ ਹੋਊਗਾ। ਆਪਾਂ ਤੁਹਾਡੇ ਨਾਲ ਤਨਦੇਹੀ ਨਾਲ ਕੰਮ ਕਰਾਂਗੇ ਔਰ ਪੂਰੀ ਇਮਾਨਦਾਰੀ ਨਾਲ ਜਿਹੜਾ ਕੰਮ ਉਹ ਕਰਾਂਗੇ। ਬਾਬਾ ਨਾਨਕ ਸੁੱਖ ਰੱਖੇ। ਜਿਉਂਦੇ ਵਸਦੇ ਰਹੋ। ਵੀਡੀਓ ਸ਼ੇਅਰ ਕਰਿਓ, ਕਿਉਂਕਿ ਤੁਹਾਡੇ ਸ਼ੇਅਰ ਕਰਦੇ ਨਾਲ ਸਾਡਾ ਜਿਹੜਾ ਬਿਜ਼ਨਸ ਹੈ ਉਹ ਵਧੀਆ ਹੋ ਜਾਊਗਾ ਤੇ ਫਾਰਮਰ ਦੇ ਹੱਥਾਂ ਵਿੱਚ ਚੰਗੇ ਬੀਜ ਪਹੁੰਚਦੇ ਹੋ ਜਾਣਗੇ। ਧੰਨਵਾਦ ਜੀ।